ਜਿਹਦੇ ਤੁਸੀਂ ਤੂੜੀ ਦੀ ਗੱਲ ਕੀਤੀ ਸੀ ਵੀ ਮਾੜੀ ਜਿਹੀ ਵੀ ਸਿੱਲ ਆ ਜੇ ਤੂੜੀ ਦੀ ਤਾਂ ਤੁਸੀਂ ਸੁੱਕ ਵੀ ਨਹੀਂ ਪਾਉਂਦੇ ਉਹਦੀ।
ਉਹਦਾ ਕਾਰਨ ਇਵੇਂ ਆ ਜੀ, ਜਿਹੜੀ ਤੂੜੀ ਦੇ ਵਿੱਚ ਸਿੱਲ ਆ ਕੇ ਬਣ ਗਈ, ਕਾਲੀ ਹੋ ਗਈ ਤੂੜੀ।
ਜੀ ਜੀ ਜੀ
ਇੱਕ ਤਾਂ ਤੂੜੀ ਹੁੰਦੀ ਬਿਲਕੁਲ ਕਾਲੀ ਹੋ ਗਈ, ਖਰਾਬ ਹੋ ਗਈ, ਢੇਲੇ ਬਣ ਗਏ ਹਨਾ, ਕੋਈ ਬਰਾਂਡਾ ਚ ਹੋ ਗਿਆ ਜਾਂ ਕਿਤੋਂ, ਉਹ ਤਾਂ ਮਾੜੀ ਹੈ ਹੀ। ਇੱਕ ਤੂੜੀ ਹੁੰਦੀ ਵੇਖਣ ਨੂੰ ਸਾਫ਼ ਆ, ਸੁੱਕੀ ਵੀ ਆ, ਉਹ ਮਾੜੀ ਮਾੜਾ ਰੰਗ ਉਹਦਾ ਰੰਗ ਫੇੜ ਗਿਆ ਉਹਦਾ, ਉਹਦੇ ਵਿੱਚ ਵੀ ਮਤਲਬ ਜਿਹੜੀ ਆ ਉੱਲੀ ਹੁੰਦੀ ਆ।
ਹਾਂ, ਠੀਕ ਹੈ।
ਆਪਾਂ ਫੀਡ ਤੇ ਜਾਂ ਸੈਲੇਜ ਤੇ ਰੌਲਾ ਚੱਲਦਾ ਜੀ, ਟੌਕਸਿਨ ਬਾਈਂਡਰ ਪਾਓ, ਆਹ ਵਰਤੋ।
ਇਸ ਚੀਜ਼ ਤੇ ਕਿਸੇ ਦਾ ਨਹੀਂ ਧਿਆਨ।
ਇਹ ਤੂੜੀ ਵੱਲ ਕਿਸੇ ਦਾ ਧਿਆਨ ਨਹੀਂ ਜਾਂਦਾ। ਜਿਹੜੀ ਉਹ ਗੱਲ ਮੈਂ ਤੁਹਾਨੂੰ ਦੱਸਦਾ ਸੀ, ਉਹ ਐਵੇਂ ਸੀ ਕਿ ਜਿਹੜੀ ਤੂੜੀ ਜਿਹੜੀ ਮੰਨ ਲਓ ਜ਼ਿਆਦਾ ਖਰਾਬ ਹੋ ਗਈ, ਉਹਦੇ ਵਿੱਚ ਉੱਲੀ ਆ ਗਈ, ਸਭ ਨੂੰ ਪਤਾ ਆਪਾਂ। ਸੁੱਕ ਆਪਾਂ ਇਸ ਕਰਕੇ ਨਹੀਂ ਪਾਉਂਦੇ, ਮੰਨ ਲਓ ਜਾਨਵਰ ਆਪਣਾ ਕੋਈ ਆ ਕੇ ਬਹਿ ਗਿਆ ਉਹਦੇ ਉੱਪਰ, ਆਪਾਂ ਚੋ ਕੇ ਹਟੇ, ਸਿਆਲ ਦੇ ਵਿੱਚ ਮੇਨ ਕਰਕੇ ਸੁੱਕ ਪਾਉਣੇ ਆਪਾਂ, ਚੋ ਕੇ ਹਟੇ ਆਪਾਂ, ਉਹ ਉਹਦੇ ਉੱਪਰ ਬਹਿ ਗਿਆ ਤੇ ਉਹਦੇ ਵਿੱਚ ਜਿਹੜੇ ਬੈਕਟੀਰੀਅਲ ਆ ਜਾਂ ਜਿਹੜੀ ਉਹਦੇ ਵਿੱਚ ਫੰਗਸ ਆ, ਉਹ ਆਪਣੇ ਥਣਾਂ ਦੇ ਵਿੱਚ ਜਾ ਸਕਦੀ ਹੈ। ਉਹਦੇ ਵਿੱਚ ਆਖਰਕਾਰ ਤੇ ਉਹਦੇ ਵਿੱਚ ਗੰਦੇ ਬੈਕਟੀਰੀਆ ਹੀ ਬਣੇ ਨਾ। ਤੇ ਉਹ ਆਪਣਾ ਜਿਹੜਾ ਤਾਂ ਹੀ ਤੇ ਕਹਿੰਦੇ ਸਾਫ ਸਫਾਈ ਆ ਜਿਹੜੀ ਤੇ ਮਹੱਤਵ ਆ, ਇਹੀ ਮਹੱਤਵ ਆ।
ਸਹੀ ਹੈ।
ਤੇ ਆਪਾਂ ਉਹ ਚੀਜ਼ ਨਹੀਂ, ਪੁਰਾਣੇ ਬਜ਼ੁਰਗ ਜਿਹੜੇ ਸੀਗੇ ਨਾ, ਕੱਚੇ ਥਾਂ ਦੇ ਉੱਪਰ ਰੂੜੀ ਦੇ ਨੇ ਸੁਕਾ ਕੇ ਆਉਂਦੇ ਸੀਗੇ ਤੇ ਸ਼ਾਮ ਨੂੰ ਉਹਦੀ ਸੁੱਕ ਲਿਆ ਕੇ ਪਾਉਂਦੇ।
ਹਾਂ।
ਉਹਦਾ ਕਾਰਨ ਕੀ, ਜਿਹੜਾ ਪਸ਼ੂ ਦਾ ਗੋਹਾ ਤੇ ਜਿਹੜਾ ਮੂਤਰ ਹੁੰਦਾ ਵਾ ਨਾ, ਇਹਦੇ ਵਿੱਚ ਤੇਜ਼ਾਬੀਪਣ ਹੁੰਦਾ ਵਾ, ਇਹ ਬੈਕਟੀਰੀਆ ਨੂੰ ਖਤਮ ਕਰ ਦਿੰਦਾ ਵਾ। ਇਹਦੇ ਵਿੱਚ ਬੈਕਟੀਰੀਆ ਨਹੀਂ। ਉਹ ਬੰਦੇ ਜਿਹੜੇ ਪੁਰਾਣੇ ਸੀ, ਉਹ ਸਾਇੰਸ ਨਹੀਂ ਸੀ ਜਾਣਦੇ, ਪਰ ਕੰਮ ਕਿਵੇਂ ਕਰਨਾ ਉਹਨਾਂ ਨੂੰ ਐ ਬਾਖੂਬੀ ਪਤਾ।
ਹਾਂ, ਬਿਲਕੁਲ।
ਇੱਕ ਚੀਜ਼ ਤੁਸੀਂ